ਹੱਥ ਮਰਵਾ ਦੇਣਾ ਤੇ ਮੇਰਾ ਵੀ ਕੰਮ ਛੇਤੀ ਹੋ ਜੂ ਛੇਤੂ ਹੋ ਜੂਗਾ।
Two one.
ਪੁੱਤ ਮੇਰੀ ਗੱਲ ਸੁਣ, ਕੀਤੀ ਤਿਆਰੀ?
ਓਹੋ, ਕੀ ਗੱਲ ਹੋ ਗਈ?
ਅੱਛਾ ਯਾਰ, ਹੋਰ ਕੀ ਕਹਿਣਾ ਸੀ?
ਲੈ।
ਵੀ ਵਧੀਆ ਹੋ ਗਿਆ ਵਾ ਜਿਹੜਾ ਤੁਸੀਂ
ਹਾਂ।
ਵੀ ਮੈਨੂੰ ਬੜੀ ਖੁਸ਼ੀ ਆ।
Two one.
ਚੱਲ ਜੋਤ ਪੁੱਤ, ਮੈਂ ਤਾਂ ਬੜਾ ਖੁਸ਼ ਹਾਂ।
ਪੁੱਤ।
ਹਾਂ ਤੇ ਜੋਤ ਪੁੱਤ ਹੀ।
Two one.
ਜੋਤ, ਮੈਂ ਬੜਾ ਪੁੱਤ ਖੁਸ਼ ਹਾਂ।
Two one.
ਪੁੱਤ ਨਾ ਆਪਣੀ ਮੰਮੀ ਦੀ ਨਾ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਦਿਲ ਦੀ ਨਹੀਂ ਆ ਮਾੜੀ ਹੈ, ਬੜਬੋਲੀ ਆ। ਕਿਉਂ?
ਠੀਕ ਹੀ।
Two one.
ਜੋਤ, ਆਪਣੀ ਨਾ ਮੰਮੀ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ, ਉਹਦੇ ਤੇ ਦਿਲ ਤੇ ਕੁਛ ਨਹੀਂ ਆ। ਮਹਾ ਯਾਰ ਉਦੋਂ ਕ
Two one.
ਜੋਤ, ਆਪਣੀ ਮੰਮੀ ਦਾ ਨਾ ਪੁੱਤ ਗੱਲ ਦਾ ਗੁੱਸਾ ਨਾ ਕਰਿਆ ਕਰੋ।
ਕਦੀ ਗੁੱਸਾ ਕੀਤਾ ਹੈਗਾ?
ਤੇ ਇਦਾਂ ਕਰ, ਤੂੰ ਨਾਲ ਉਹਨੂੰ ਆਵਾਜ਼ ਮਾਰ ਦੂਜੀ ਨੂੰ ਕੀ ਆ?
ਹਾਏ।
ਜੇ ਪੁੱਤ ਤੇਰਾ ਤੇੜਾ ਠੀਕ ਹੈ।
Two one.
ਜੇ ਪੁੱਤ ਤੇਰਾ ਕੰਮ ਰਹਿੰਦਾ ਨਾ ਥੋੜਾ ਬਹੁਤਾ, ਤੂੰ ਸੰਦੀਪ ਨੂੰ ਆਵਾਜ਼ ਮਾਰ ਲਾ।
ਨਹੀਂ ਨਹੀਂ ਡੈਡ ਜੀ, ਲੱਗੀ ਕਹਿਣ ਮੈਂ।
ਕਰਨ ਦੀ ਜ਼ਰੂਰੀ, ਮੇਰੇ ਕੋਲ ਨਹੀਂ ਕੰਮ ਹੋਣਾ।
ਕੋਈ ਗੱਲ ਨਹੀਂ ਦੀਦੀ।
ਐਡਾ ਚਾਹ ਹੀ।
ਦੀਦੀ।
ਨਹੀਂ, ਦੁਬਾਰਾ ਕਿਤੇ ਸ਼ੁਰੂ ਤੋਂ।
Two one.
ਹੁਣ ਵੇਖਾਂਗੇ ਤਮਾਸ਼ਾ, ਸਾਦ ਤੇ ਸਾਰੇ ਲਏ ਆ ਨਾ, ਹੁਣ ਪਤਾ ਲੱਗਣਾ ਇਹਨੂੰ। ਤੇ ਨਾਲੇ ਮੰਮੀ, ਦੇਣਾ ਲੈਣਾ ਕੀ ਆ?
ਦੇਣਾ ਲੈਣਾ ਪੁੱਤ ਕੀ ਆ?
ਉਹ ਮਾਮੇ ਵਾਲੀ ਹੂੰ ਹੂੰ।
ਹੁਣ ਨਾ ਆਈ ਮੇਰੇ ਲਾਗੇ।
ਕਿਹਾ ਮੇਰਾ ਸਰੀਰ ਨਹੀਂ ਠੀਕ ਹੈਗਾ।
ਮੈਂ ਇਹੋ ਗੱਲ ਹੀ ਕਹਿਣੀ ਆ, ਮੈਂ ਕਹਣਾ ਮੈਨੂੰ ਤਾਂ ਲੱਗਣ ਡਿਆ ਬੀਪੀ ਵਧਿਆ, ਤਾਂ ਹੀ ਧੁੱਪੇ ਆਣ ਕੇ ਬਹਿ ਗਈ ਘੜੀ।
ਹੋਰ ਏਦਾਂ ਹੀ ਕਹਿ ਦਿਓ।
ਹਾਂ।
ਇਦਾਂ ਹੀ ਕਹਿ ਦਿਓ।
ਹੁਣ ਮੈਂ ਤਾਂ ਸ਼ੁਰੂ
ਹੂੰ।
Two one.
Mummy, ਸਭ ਕੁਝ ਤਾਂ ਹੁਣ ਵੰਡਿਆ ਗਿਆ, ਤੁਹਾਨੂੰ ਵੀ ਪਤਾ ਵਾ, ਆਪਣਾ ਕੰਮ ਹੁਣ ਆਪੇ ਕਰਨ ਦੇ ਹੋ।
ਕਿਉਂ?
ਕੱਲੀ ਡਈ ਕੰਮ ਕਰਨ ਤੇ ਮੈਂ ਤਾਂ ਮੰਮੀ ਕੋਲ ਗਈ ਸੀ ਉੱਪਰ ਕੋਠੇ ਤੇ।
ਤੇ ਕਰਵਾ ਦਿੰਦੇ ਨਾਲ ਮਾੜਾ ਮੋਟਾ।
ਧੁੱਪੇ ਬੈਠੇ।
ਉਹ ਤੂੰ ਥੋੜਾ ਟੂ ਵਨ।
ਤੇ ਐਵੇਂ ਇੰਨਾ ਖਲਾਰਾ ਨਾ ਪਾਓ, ਮੇਰੇ ਕੋ ਨਹੀਂ ਚੁੱਕਿਆ ਜਾਂਦਾ।
ਉਹ ਕੋਈ ਗੱਲ ਨਹੀਂ, ਅਸੀਂ ਕਿਹੜਾ ਘਰਦਿਆਂ ਸਿਰ ਤੇ ਡਏ ਆ ਕੰਮ ਕਰਨ।
ਕੀ ਕਰਨ ਦੇ ਤੁਸੀਂ ਇੱਥੇ?
ਬਸ ਅੱਡੇ ਤੋਂ ਨਹੀਂ ਜਾਣਾ ਫਿਰ, ਮੈਂ ਚੱਲਿਆ ਹੀ।
ਮੰਮੀ ਬੈਠੇ ਕੋਠੇ ਤੇ।
ਅੱਛਾ।
ਦੀਪ।
ਹਾਂਜੀ।
ਚਲਿਏ।
ਆਵਾਜ਼ਾਂ ਮਾਰਨ ਦੇ।
Two one.
ਚਲੋ ਚਲੋ ਭੈਣ ਜੀ, ਠੀਕ ਆ ਤੁਹਾਡੀ ਗੱਲ ਵੀ। ਸੱਦੋ ਹਾਂ ਜਨਮ ਦਿਨ ਵਾਲੇ ਮੁੰਡੇ ਨੂੰ ਵੀ।
Two one.
ਉਹ ਦਲਜੀਤ, ਆ ਮਹਾ ਮਹਾ ਖੁਸ਼ੀਆਂ ਦਾ ਅ, ਅੱਜ ਟਾਈਮ ਆਇਆ ਵਾ ਤੇ ਆ ਛੁੱਟੀ ਕਰ ਲਾ।
ਨਹੀਂ ਗੱਲ।
ਵਨ।
ਉਹ ਅੱਜ ਆ ਖੁਸ਼ੀ ਦਾ ਦਿਨ ਆ, ਉਹ ਕੋਈ ਗੱਲ ਨਹੀਂ, ਆ ਛੁੱਟੀ ਕਰ ਲਓ, ਬਾਕੀ ਕੰਮ ਤੇ ਹੁੰਦੇ ਰਹਿਣੇ ਆ।
ਭਾਜੀ ਸਾਰਾ ਕਰ ਲਿਆ ਮੈਂ ਨਾ, ਸਗੋਂ ਕਹਿਣਾ ਵਾ ਵੀ ਪ- ਤਾਇਆ ਜੀ ਭਰਾ ਸਮਝੇ ਕੋਈ ਤੇ ਫੇਰ ਹੀ ਆ।
ਅੱਛਾ ਅੱਛਾ।
ਮੈਨੂੰ ਕਿਹੜਾ ਕਿਸੇ ਪੁੱਛਿਆ, ਸਲਾਹ ਕੀਤੀ ਆ।
ਅੱਛਾ, ਤੁਸੀਂ ਵੱਡੇ ਜੇ ਨਾ?
ਇਹ ਵੱਡਾ ਬੰਦਾ ਭਾਜੀ।
ਤੁਸੀਂ ਵੱਡੇ ਜੇ ਨਾ?
ਹਾਂਜੀ ਹਾਂਜੀ, ਮੈਂ ਵੱਡਾ।
ਵੈਸੇ ਵੀ ਵੱਡੇ ਹੀ ਆ, ਵੈਸੇ ਵੀ ਵੱਡੇ, ਵੈਸੇ ਵੀ ਵੱਡੇ।
ਵਨ।
ਅੱਜ ਮਹਾ ਖੁਸ਼ੀਆਂ ਦਾ ਟਾਈਮ ਆਇਆ ਵਾ।
ਭਰਾ ਦੇ
ਕੀਤੀ ਆ।
ਤੇਰੇ ਭਰਾ ਦੇ ਘਰ ਪ੍ਰੋਗਰਾਮ ਆ। ਫੇਰ ਮੈਂ ਕਹਣਾ ਵੀ ਤਾਇਆ ਜੀ ਭਰਾ ਸਮਝੇ ਸਹੀ ਕੋਈ।
ਨਹੀਂ, ਭਰਾ ਦੇ ਘਰ ਨਹੀਂ।
ਹਾਂ ਹਾਂਜੀ।
ਚਲੋ
ਪ੍ਰੋਗਰਾਮ।
ਯਾਰ ਭਾਜੀ, ਤੁਸੀਂ ਇੱਥੋਂ ਸ਼ੁਰੂ ਕਰਿਓ।
ਯੈਸ।
ਜਿੱਦਾਂ ਤੁਸੀਂ ਨੌਕਰੀ ਕੀਤੀ ਆ ਤੇ ਦਲਜੀਤ ਨੂੰ ਤੁਸੀਂ ਅੱਗੇ ਵੀ ਕਾਫੀ ਵਾਰੀ ਸਲਾਹ ਸਲੂਹ ਦਿੰਦੇ ਰਹਿੰਦੇ ਜਾਂ ਆਮ ਤੌਰ ਤੇ, ਤੇ ਤੁਸੀਂ ਕਹਿਣਾ ਅੱਜ ਕਿੱਥੇ ਜਾਣਾ ਦਲਜੀਤ ਤੂੰ, ਅੱਜ ਤੇ ਉਦਾਂ ਵੀ ਛੁੱਟੀ ਆ, ਅੱਜ ਇੱਥੇ ਰਹੋ, ਸਰਜਨ ਅਸੀਂ ਇਕੱਠੇ ਹੋਏ ਆ, ਨਾਲੇ ਭਰਾ ਭਰਾ ਇਕੱਠੇ ਹੋਵੋ ਇੱਥੇ ਪ੍ਰੋਗਰਾਮ 'ਚ ਹਾਜ਼ਰ।
ਹਾਂ ਹਾਂ ਹੂੰ ਹੂੰ
ਫਿਰ ਇਹਨੇ ਕਹਿਣਾ ਕਿ ਤਾਇਆ ਜੀ ਭਰਾ ਸਮਝੇ ਕੋਈ ਤੇ ਫੇਰ ਹੀ ਆ, ਮੈਨੂੰ ਕਿਹੜਾ ਕਿਨੇ ਪੁੱਛਿਆ ਪ੍ਰੋਗਰਾਮ ਦਾ।
ਠੀਕ ਆ।
ਚਲੋ ਜੀ, ਛੱਡ ਦੇ, ਉਹ ਛੱਡ ਦੇ ਯਾਰ।
ਹੁੰਗਾਰਾ ਭਰਿਆ।
ਦੋ ਇੱਕ।
ਦਲਜੀਤ, ਅੱਜ ਕਿੱਥੇ ਜਾਣਾ ਵਾ? ਅੱਜ ਤਾਂ ਵੈਸੇ ਵੀ ਛੁੱਟੀ ਆ, ਭਰਾ ਤੇਰੇ ਦੇ ਘਰ ਅੱਜ ਪ੍ਰੋ- ਹੈਂ?
ਛੁੱਟੀ ਨਹੀਂ।
ਯਾਰ, ਉਹ ਕਹਿੰਦੇ ਛੁੱਟੀ, ਤੁਸੀਂ ਕਹਿੰਦੇ ਛੁੱਟੀ ਨਹੀਂ।
ਮਤਲਬ ਜਿੱਦਾਂ ਛੁੱਟੀ ਕੀਤੀ ਹੈ ਨਾ, ਉਹਨੇ ਛੁੱਟੀ ਕਰ ਲਈ ਹੈ ਨਾ।
ਅੱਛਾ।
ਹਾਂ।
ਅੱਛਾ।
ਨਹੀਂ ਦੱਸ, ਹਾਂ, ਕੋਈ ਗੱਲ ਨਹੀਂ।
ਨਹੀਂ, ਤਿਆਰ ਕਿਹੜੀ ਕਦੋਂ ਕਰੀ
ਇਹ ਮੁੱਦੇ ਦੇ ਬਾਅਦ ਪੁੱਛਿਆ ਨਾ ਤਾਂ ਵਾ। ਚੁੱਪ ਕਰੋ ਓਏ।
ਇਹ ਬੰਦਾ ਟੀਮ 'ਚ ਜਾਂਦਾ ਰਹਿਣਾ।
ਜੱਗ ਦਾ
ਦਾ ਹੱਥ ਮਰਵਾ ਦੇਣਾ ਤੇ ਮੇਰਾ ਵੀ ਕੰਮ ਛੇਤੀ ਹੋ ਜਾਊ, ਛੇਤੂ ਹੋ ਜਾਊਗਾ।
ਦੋ ਇੱਕ।
ਪੁੱਤ, ਮੇਰੀ ਗੱਲ ਸੁਣ, ਕੀਤੀ ਤਿਆਰੀ?
ਓਹੋ, ਕੀ ਗੱਲ ਹੋ ਗਈ?
ਅੱਛਾ ਯਾਰ, ਹੋਰ ਕੀ ਕਹਿਣਾ ਸੀ?
ਲੈ।
ਵੀ ਵਧੀਆ ਹੋ ਗਿਆ ਵਾ ਜਿਹੜਾ ਤੁਸੀਂ
ਹਾਂ।
ਵੀ ਮੈਨੂੰ ਬੜੀ ਖੁਸ਼ੀ ਆ।
ਦੋ ਇੱਕ।
ਚੱਲ ਜੋਤ ਪੁੱਤ, ਮੈਂ ਤਾਂ ਬੜਾ ਖੁਸ਼ ਹਾਂ।
ਪੁੱਤ।
ਹਾਂ ਤੇ ਜੋਤ ਪੁੱਤ ਹੀ।
ਦੋ ਇੱਕ।
ਜੋਤ, ਮੈਂ ਬੜਾ ਪੁੱਤ ਖੁਸ਼ ਹਾਂ।
ਦੋ ਇੱਕ।
ਪੁੱਤ ਨਾ ਆਪਣੀ ਮੰਮੀ ਦੀ ਨਾ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਦਿਲ ਦੀ ਨਹੀਂ ਆ ਮਾੜੀ, ਹੈ ਬੜਬੋਲੀ ਆ। ਕਿਉਂ?
ਠੀਕ ਹੀ।
ਦੋ ਇੱਕ।
ਜੋਤ, ਆਪਣੀ ਨਾ ਮੰਮੀ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ, ਉਹਦੇ ਤੇ ਦਿਲ ਤੇ ਕੁਛ ਨਹੀਂ ਆ। ਮਾ ਯਾਰ ਉਦੋਂ ਕ
ਦੋ ਇੱਕ।
ਜੋਤ, ਆਪਣੀ ਮੰਮੀ ਦਾ ਨਾ ਪੁੱਤ ਗੱਲ ਦਾ ਗੁੱਸਾ ਨਾ ਕਰਿਆ ਕਰੋ।
ਕਦੀ ਗੁੱਸਾ ਕੀਤਾ ਹੈਗਾ?
ਤੇ ਇਦਾਂ ਕਰ, ਤੂੰ ਨਾਲ ਉਹਨੂੰ ਆਵਾਜ਼ ਮਾਰ ਦੂਜੀ ਨੂੰ ਕੀ ਆ।
ਹਾਏ।
ਜੇ ਪੁੱਤ ਤੇਰਾ ਤੇੜਾ ਠੀਕ ਹੈ।
ਦੋ ਇੱਕ।
ਜੇ ਪੁੱਤ ਤੇਰਾ ਕੰਮ ਰਹਿੰਦਾ ਨਾ ਥੋੜਾ ਬਹੁਤਾ, ਤੂੰ ਸੰਦੀਪ ਨੂੰ ਆਵਾਜ਼ ਮਾਰ ਲਾ।
ਨਹੀਂ ਨਹੀਂ ਡੈਡ ਜੀ, ਲੱਗੀ ਕਹਿਣ ਮੈਂ।
ਕਰਨ ਦੀ ਜ਼ਰੂਰੀ, ਮੇਰੇ ਕੋਲ ਨਹੀਂ ਕੰਮ ਹੋਣਾ।
ਕੋਈ ਗੱਲ ਨਹੀਂ ਦੀਦੀ।
ਐਡਾ ਚਾਹ ਹੀ।
ਦੀਦੀ।
ਨਹੀਂ, ਦੁਬਾਰਾ ਕਿਤੇ ਸ਼ੁਰੂ ਤੋਂ।
ਦੋ ਇੱਕ।
ਹੁਣ ਵੇਖਾਂਗੇ ਤਮਾਸ਼ਾ, ਸਾਦ ਤੇ ਸਾਰੇ ਲਏ ਆ ਨਾ, ਹੁਣ ਪਤਾ ਲੱਗਣਾ ਇਹਨੂੰ। ਤੇ ਨਾਲੇ ਮੰਮੀ, ਦੇਣਾ ਲੈਣਾ ਕੀ ਆ?
ਦੇਣਾ ਲੈਣਾ ਪੁੱਤ ਕੀ ਆ?
ਉਹ ਮਾਮੇ ਵਾਲੀ। ਹੂੰ ਹੂੰ।
ਹੁਣ ਨਾ ਆਈ ਮੇਰੇ ਲਾਗੇ।
ਮੇਰਾ ਸਰੀਰ ਨਹੀਂ ਠੀਕ ਹੈਗਾ।
ਮੈਂ ਇਹੋ ਗੱਲ ਹੀ ਕਹਿਣੀ ਆ, ਮੈਂ ਕਹਣਾ ਮੈਨੂੰ ਤਾਂ ਲੱਗਣ ਡਿਆ ਬੀਪੀ ਵਧਿਆ, ਤਾਂ ਹੀ ਧੁੱਪੇ ਆਣ ਕੇ ਬਹਿ ਗਈ ਘੜੀ।
ਹੋਰ ਏਦਾਂ ਹੀ ਕਹਿ ਦਿਓ।
ਹਾਂ।
ਇਦਾਂ ਹੀ ਕਹਿ ਦਿਓ।
ਹੁਣ ਮੈਂ ਤਾਂ ਸ਼ੁਰੂ।
ਹੂੰ।
ਦੋ ਇੱਕ।
ਮੰਮੀ, ਸਭ ਕੁਝ ਤਾਂ ਹੁਣ ਵੰਡਿਆ ਗਿਆ, ਤੁਹਾਨੂੰ ਵੀ ਪਤਾ ਵਾ, ਆਪਣਾ ਕੰਮ ਹੁਣ ਆਪੇ ਕਰਨ ਦੇ ਹੋ। ਨਹੀਂ ਆ।
ਕਿਉਂ?
ਕੱਲੀ ਡਈ ਕੰਮ ਕਰਨ, ਤੇ ਮੈਂ ਤਾਂ ਮੰਮੀ ਕੋਲ ਗਈ ਸੀ ਉੱਪਰ ਕੋਠੇ ਤੇ।
ਤੇ ਕਰਵਾ ਦਿੰਦੇ ਨਾਲ ਮਾੜਾ ਮੋਟਾ।
ਧੁੱਪੇ ਬੈਠੇ।
ਉਹ ਤੂੰ ਥੋੜਾ ਦੋ ਇੱਕ।
ਤੇ ਐਵੇਂ ਹੀ ਨਾ ਖਲਾਰਾ ਨਾ ਪਾਓ, ਮੇਰੇ ਕੋ ਨਹੀਂ ਚੁੱਕਿਆ ਜਾਂਦਾ।
ਉਹ ਕੋਈ ਗੱਲ ਨਹੀਂ, ਅਸੀਂ ਕਿਹੜਾ ਘਰਦਿਆਂ ਸਿਰ ਤੇ ਡਏ ਆ ਕੰਮ ਕਰਨ।
ਕੀ ਕਰਨ ਦੇ ਤੁਸੀਂ ਇੱਥੇ?
ਬਸ ਅੱਡੇ ਤੋਂ ਨਹੀਂ ਜਾਣਾ ਫਿਰ, ਮੈਂ ਚੱਲਿਆ ਹੀ।
ਮੰਮੀ ਬੈਠੇ ਕੋਠੇ ਤੇ।
ਦੀਪ।
ਹਾਂਜੀ।
ਚਲਿਏ।
ਆਵਾਜ਼ਾਂ ਮਾਰਨ ਦੇ।
ਦੋ ਇੱਕ।
ਚਲੋ ਚਲੋ ਭੈਣ ਜੀ, ਠੀਕ ਆ ਤੁਹਾਡੀ ਗੱਲ ਵੀ। ਸੱਦੋ ਹਾਂ ਜਨਮ ਦਿਨ ਵਾਲੇ ਮੁੰਡੇ ਨੂੰ ਵੀ।
ਦੋ ਇੱਕ।
ਉਹ ਦਲਜੀਤ, ਆ ਮਹਾ ਮਹਾ ਖੁਸ਼ੀਆਂ ਦਾ ਅ, ਅੱਜ ਟਾਈਮ ਆਇਆ ਵਾ ਤੇ ਆ ਛੁੱਟੀ ਕਰ ਲਾ।
ਨਹੀਂ ਗੱਲ।
ਇੱਕ।
ਉਹ ਅੱਜ ਆ ਖੁਸ਼ੀ ਦਾ ਦਿਨ ਆ, ਉਹ ਕੋਈ ਗੱਲ ਨਹੀਂ, ਆ ਛੁੱਟੀ ਕਰ ਲਓ, ਬਾਕੀ ਕੰਮ ਤੇ ਹੁੰਦੇ ਰਹਿਣੇ ਆ।
ਭਾਜੀ ਸਾਰਾ ਕਰ ਲਿਆ ਮੈਂ ਤਾਂ ਸਗੋਂ ਕਹਿਣਾ ਵਾ ਵੀ, ਅਹ, ਤਾਇਆ ਜੀ ਭਰਾ ਸਮਝੇ ਕੋਈ ਤੇ ਫੇਰ ਹੀ ਆ।
ਅੱਛਾ ਅੱਛਾ।
ਮੈਨੂੰ ਕਿਹੜਾ ਕਿਸੇ ਨੇ ਪੁੱਛਿਆ, ਸਲਾਹ ਕੀਤੀ ਆ।
ਅੱਛਾ, ਤੁਸੀਂ ਵੱਡੇ ਜੇ ਨਾ?
ਇਹ ਵੱਡਾ ਹੈ ਭਾਜੀ।
ਤੁਸੀਂ ਵੱਡੇ ਜੇ ਨਾ?
ਹਾਂਜੀ ਹਾਂਜੀ, ਮੈਂ ਵੱਡਾ।
ਵੈਸੇ ਵੀ ਵੱਡੇ ਹੀ ਆ। ਵੈਸੇ ਵੀ ਵੱਡੇ, ਵੈਸੇ ਵੀ ਵੱਡੇ।
ਇੱਕ।
ਅੱਜ ਮਹਾ ਖੁਸ਼ੀਆਂ ਦਾ ਟਾਈਮ ਆਇਆ ਵਾ।
ਭਰਾ ਦੇ
ਕੀਤੀ ਆ।
ਤੇਰੇ ਭਰਾ ਦੇ ਘਰ ਪ੍ਰੋਗਰਾਮ ਆ। ਫੇਰ ਮੈਂ ਕਹਣਾ ਵੀ ਤਾਇਆ ਜੀ ਭਰਾ ਸਮਝੇ ਸਹੀ ਕੋਈ।
ਨਹੀਂ, ਭਰਾ ਦੇ ਘਰ ਨਹੀਂ।
ਹਾਂ ਹਾਂਜੀ।
ਚਲੋ।
ਯਾਰ ਭਾਜੀ, ਤੁਸੀਂ ਇੱਥੋਂ ਸ਼ੁਰੂ ਕਰਿਓ।
ਯੈਸ।
ਜਿੱਦਾਂ ਤੁਸੀਂ ਨੌਕਰੀ ਕੀਤੀ ਆ ਤੇ ਦਲਜੀਤ ਨੂੰ ਤੁਸੀਂ ਅੱਗੇ ਵੀ ਕਾਫੀ ਵਾਰੀ ਸਲਾਹ ਸਲੂਹ ਦਿੰਦੇ ਰਹਿੰਦੇ ਜਾਂ ਆਮ ਤੌਰ ਤੇ, ਤੇ ਤੁਸੀਂ ਕਹਿਣਾ ਅੱਜ ਕਿੱਥੇ ਜਾਣਾ ਦਲਜੀਤ ਤੋਂ, ਅੱਜ ਤੇ ਉਦਾਂ ਵੀ ਛੁੱਟੀ ਆ, ਅੱਜ ਇੱਥੇ ਰਹੋ, ਸਰ ਜਣ ਅਸੀਂ ਇਕੱਠੇ ਹੋਏ ਆ, ਨਾਲੇ ਭਰਾ ਭਰਾ ਇਕੱਠੇ ਹੋਏ ਇੱਥੇ ਪ੍ਰੋਗਰਾਮ 'ਚ ਹਾਜ਼ਰ।
ਹਾਂ ਹਾਂ। ਹੂੰ ਹੂੰ।
ਫਿਰ ਇਹਨੇ ਕਹਿਣਾ ਕਿ ਤਾਇਆ ਜੀ ਭਰਾ ਸਮਝੇ ਕੋਈ ਤੇ ਫੇਰ ਹੀ ਆ, ਮੈਨੂੰ ਕਿਹੜਾ ਕਿਸੇ ਨੇ ਪੁੱਛਿਆ ਪ੍ਰੋਗਰਾਮ ਦਾ।
ਠੀਕ ਆ।
ਚਲੋ ਜੀ, ਛੱਡ ਦੇ, ਉਹ ਛੱਡ ਦੇ ਯਾਰ।
ਹੰਗਾਰਾ ਭਰਿਆ।
ਦੋ ਇੱਕ।
ਦਲਜੀਤ, ਅੱਜ ਕਿੱਥੇ ਜਾਣਾ ਵਾ? ਅੱਜ ਤਾਂ ਵੈਸੇ ਵੀ ਛੁੱਟੀ ਆ, ਭਰਾ ਤੇਰੇ ਦੇ ਘਰ ਅੱਜ ਪ੍ਰੋ- ਹੈਂ?
ਛੁੱਟੀ ਨਹੀਂ।
ਯਾਰ, ਉਹ ਕਹਿੰਦੇ ਛੁੱਟੀ, ਤੁਸੀਂ ਕਹਿੰਦੇ ਛੁੱਟੀ ਨਹੀਂ।
ਮਤਲਬ ਜਿੱਦਾਂ ਛੁੱਟੀ ਕੀਤੀ ਹੈ ਨਾ, ਉਹਨੇ ਛੁੱਟੀ ਕਰ ਲਈ ਹੈ ਨਾ।
ਕੀਤੀ ਆ ਨਾ।
ਅੱਛਾ।
ਹਾਂ।
ਅੱਛਾ।
ਨਹੀਂ ਦੱਸ, ਹਾਂ, ਕੋਈ ਗੱਲ ਨਹੀਂ।
ਨਹੀਂ ਤਿਆਰ ਕਿਹੜੀ ਗੱਲੋਂ ਕਰੀ
ਇਹ ਮੁੱਦੇ ਦੇ ਬਾਅਦ ਪੁੱਛਿਆ ਨਾ ਤਾਂ ਵਾ। ਚੁੱਪ ਕਰੋ ਓਏ।
ਇਹ ਬੰਦਾ ਟੀਮ 'ਚ ਜਾਂਦਾ ਰਹਿਣਾ।
ਜੱਗ ਦਾ।